ਔਰ ਆਪਣੇ ਕੋਲ ਸੂਬੇ ਦੇ ਦੋ ਆਗੂ ਆ ਜਿਹੜੇ ਭਾਰਤ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਜਨਰਲ ਸਕੱਤਰ ਰਾਣਾ ਰਣਵੀਰ ਸਿੰਘ ਔਰ ਭਾਰਤੀ ਕਿਸਾਨ ਯੂਨੀਅਨ ਬ੍ਰਹਮਕੇ ਦੇ ਸੂਬਾ ਪ੍ਰਧਾਨ ਬਲਵੰਤ ਸਿੰਘ ਬ੍ਰਹਮਕੇ। ਇਹਨਾਂ ਦੇ ਵਿਚਾਰ ਸੁਣ ਕੇ ਮੇਰੇ ਵੀਰੋ, ਤਿੰਨ ਵਜੇ ਇਹ ਨਹੀਂ ਵੀ ਤੁਹਾਨੂੰ ਛੁੱਟੀ ਕਰ ਦਿੱਤੀ ਜਾਣੀ ਆ। ਤਿੰਨ ਵਜੇ ਤੋਂ ਬਾਅਦ ਇਹਨਾਂ ਦੇ ਵਿਚਾਰ ਸੁਣ ਕੇ ਇਹਨਾਂ ਤੋਂ ਅਗਲਾ ਪ੍ਰੋਗਰਾਮ ਲੈ ਕੇ ਫੇਰ ਪਿੰਡਾਂ ਨੂੰ ਜਾਣਾ ਵਾ ਔਰ ਪਿੰਡਾਂ ਦੇ ਵਿੱਚ ਆਪਾਂ ਵੱਡੀਆਂ ਲਹਿਰਾਂ ਖੜੀਆਂ ਕਰ ਦੇਣੀਆਂ ਵਾ। ਜਿਹੜੇ ਅਸਲ ਦੁਸ਼ਮਣ ਆ ਆਪਣੇ, ਜਿਹੜੇ ਵੋਟਾਂ ਵਾਲੇ ਆ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਮੈਦਾਨੀ ਯੁੱਧ ਚਾਰ ਚਾਰ ਥਾਈਂ ਪਿੰਡ ਵੰਡੇ ਹੋਏ ਆ, ਉਹਨਾਂ ਤੋਂ ਦੂਰੀਆਂ ਬਣਾ ਕੇ ਜਿਹੜੇ ਕਿ ਬਾਨਵੇਂ ਸੀਟਾਂ ਲੈ ਕੇ ਅੱਜ ਉਹ ਭਗਵੰਤ ਮਾਨ ਕਿਸਾਨੀ ਸੜਕਾਂ ਤੇ ਰੁਲ ਰਹੀ ਆ। ਭਗਵੰਤ ਮਾਨ ਆਪਦੀਆਂ ਨਗਰ ਨਿਗਮਾਂ ਚੋਣਾਂ ਦੀ ਕੁਰਸੀ ਦੀ ਖਾਤਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਦੀ ਸਪੀਚ ਦੇ ਰਿਹਾ ਵਾ। ਉਹਨਾਂ ਤੋਂ ਦੂਰੀ ਬਣਾਓ, ਇਸ ਰਣ ਧੱਕੇ ਦੇ ਵਿੱਚ ਆ ਕੇ ਆਪਦਾ ਸੰਘਰਸ਼ ਦੇ ਵਿੱਚ ਹਿੱਸਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਵੀਰ ਸਿੰਘ ਜੀ ਮਾਨ ਮੰਗਲਾ ਇਹ ਹੈ। ਔਰ ਇਹ ਭਾਰਤੀ ਕਿਸਾਨ ਯੂਨੀਅਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ੋਨ ਪ੍ਰਧਾਨ ਇੰਦਰ ਮੋਹਨ ਸਿੰਘ ਪੱਤੋ, ਉਹ ਦੋ ਮਿੰਟ ਆ ਕੇ। ਜ਼ੋਨ ਪ੍ਰਧਾਨ ਨਿਹਾਲ ਸਿੰਘ ਵਾਲਾ ਇੰਦਰ ਮੋਹਨ ਸਿੰਘ ਜੀ ਪੱਤੋ, ਉਹ ਦੋ ਮਿੰਟ ਦੀ ਵਿਚਾਰ ਪੇਸ਼ ਕਰਨਗੇ। ਉਹਨਾਂ ਤੋਂ ਬਾਅਦ ਆਪਣੇ ਕਿਸਾਨ ਭਾਰਤੀ ਕਿਸਾਨ ਯੂਨੀਅਨ ਬ੍ਰਹਮਕੇ ਦੇ ਸੂਬਾ ਪ੍ਰਧਾਨ ਬਲਵੰਤ ਸਿੰਘ ਜੀ ਬ੍ਰਹਮਕੇ, ਉਹ ਵਿਚਾਰ ਪੇਸ਼ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਕਿਸਾਨ ਭਰਾਵੋ, ਮਜ਼ਦੂਰ ਸਾਥੀਓ, ਸਾਡੀਓ ਮਾਵਾਂ ਭੈਣੋ, ਪਹਿਲਾਂ ਹਾਜ਼ਰੀ ਲਵਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਵੀ ਤੁਸੀਂ ਸੁਣਦੇ ਹੋਏ ਬੈਠੇ ਹੋ, ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਕੀ ਕਹਿ ਗਿਆ। ਪਹਿਲਾਂ ਫਤਿਹ ਬੁਲਾਓ ਪੂਰੀ ਜ਼ੋਰ ਸ਼ੋਰ ਨਾਲ, ਜਿਹੜਾ ਪਤਾ ਲੱਗੇ ਮੋਦੀ ਨੂੰ ਵੀ ਮੋਗੇ ਰੇਲਵੇ ਸਟੇਸ਼ਨ ਤੇ ਧਰਨਾ ਲੱਗਿਆ ਹੋਇਆ। ਪਹਿਲਾਂ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲ ਸਮਾਂ ਥੋੜਾ ਸਰਕਾਰਾਂ ਦੀ ਕਰੀਏ, ਚਾਹੇ ਸੈਂਟਰ ਦੀ ਆ ਤੇ ਚਾਹੇ ਪੰਜਾਬ ਦੀ ਆ। ਗੱਲ ਹੋਈ ਸੀ ਅਕਾਲੀਆਂ, ਕਾਂਗਰਸੀਆਂ ਦੀ ਤੇ ਝਾੜੂ ਵਾਲਿਆਂ ਦੀ। ਭਰਾਵੋ, ਸੱਤਰ ਪਝੱਤਰ ਸਾਲ ਹੋ ਗਏ ਇਹਨਾਂ ਦੇ ਵਿੱਚ ਉਲਝਿਆਂ ਨੂੰ।
ਇਹਨਾਂ ਦੀਆਂ ਸੁਣਦਿਆਂ ਨੂੰ ਨੰਗੇ ਚਿਹਰੇ ਹੋ ਗਿਆ ਸਾਰਿਆਂ ਦੇ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਹੋਣ, ਚਾਹੇ ਭਾਜਪਾ ਹੋਵੇ, ਚਾਹੇ ਝਾੜੂ ਦੀ ਸਰਕਾਰ ਹੋਵੇ। ਖਰੜਾ ਜਿਹੜਾ ਤਿਆਰ ਕੀਤਾ ਪਹਿਲਾਂ ਕਾਂਗਰਸ ਨੇ, ਫਿਰ ਉਹ ਤੇ ਮੋਹਰ ਲਈ ਜਿਹੜੀ ਮੋਦੀ ਸਰਕਾਰ ਨੇ, ਉਸੇ ਤਰ੍ਹਾਂ ਅਕਾਲੀ, ਉਸੇ ਤਰ੍ਹਾਂ ਝਾੜੂ ਵਾਲੇ। ਤੁਸੀਂ ਸਾਰਿਆਂ ਨੇ ਵੇਖ ਲਿਆ ਭਰਾਵਾ, ਤੁਹਾਡਾ ਕਿਸੇ ਨੇ ਕੁਝ ਨਹੀਂ ਸਮਾਰਨਾ। ਜੇ ਸਮਾਰਨਾ ਤਾਂ ਤੁਹਾਨੂੰ ਇਹੋ ਜਿਹੀਆਂ ਸਟੇਜਾਂ ਤੇ ਇਹੋ ਜਿਹੀਆਂ ਜਥੇਬੰਦੀਆਂ ਦੇ ਨਾਲ ਖੜ ਕੇ ਸੰਘਰਸ਼ ਕਰਨੇ ਪੈਣੇ ਆ, ਸੰਘਰਸ਼ ਏਕੇ ਨਾਲ ਜਿੱਤਣੇ ਪੈਣੇ ਆ। ਜਿਹੜੀ ਗੱਲ ਚੱਲੀ ਸੀ ਮੁਲਾਜ਼ਮਾਂ ਦੀ, ਵੀ ਜਿਹੜੇ ਮੁਲਾਜ਼ਮ ਵੀ ਆ ਉਹ ਵੀ ਇਹ ਸੁਣ ਲੈਣਾ ਵੀ ਜਦੋਂ ਰਿਟਾਇਰ ਹੋ ਗਏ ਉਹਨਾਂ ਨੂੰ ਵੀ ਇਹਨਾਂ ਦਰੀਆਂ ਦੇ ਉੱਤੇ ਆ ਕੇ ਬਹਿਣਾ ਪੈਣਾ। ਚਾਹੇ ਅੱਜ ਲੋਕਾਂ ਨੂੰ ਜਿੰਨਾ ਮਰਜ਼ੀ ਤੰਗ ਪਰੇਸ਼ਾਨ ਕਰ ਲੈਣਾ, ਇੱਕ ਦਿਨ ਇਹਨਾਂ ਨੂੰ ਇੱਥੇ ਦਰੀ ਦੇ ਉੱਤੇ ਆ ਕੇ ਆਪਦੀ ਖਾਤਰ ਲੜਨਾ ਪੈਣਾ, ਫੇਰ ਇਨਸਾਫ ਮਿਲਣਾ। ਜਿਹੜੀ ਗੱਲ ਹੈ ਜਥੇਬੰਦੀ ਦੀ, ਜਿਹੜਾ ਆਪਾਂ ਏਕਾ ਬਣਾਉਣਾ ਪਿੰਡਾਂ ਦੇ ਵਿੱਚ ਹਜੇ ਵੀ ਲੋਕ ਜੇ ਆਪਾਂ ਕਹਿੰਦੇ ਆ ਵੀ ਥੋੜੇ ਆ ਗਏ, ਜਾਂ ਜਿਹੜੇ ਵੀਰ ਕਹਿੰਦੇ ਜਾਗਦੀ ਜ਼ਮੀਰ ਵਾਲੇ, ਜਿਹੜੇ ਆਪਾਂ ਲੜਦੇ ਆ, ਆਪਾਂ ਤਾਂ ਜਾਗਦੀ ਜ਼ਮੀਰ ਵਾਲੇ ਹੈਗੇ ਹੀ ਆ। ਇੱਕ ਜਾਗਦੀ ਜ਼ਮੀਰ ਵਾਲੇ ਪਿੰਡਾਂ ਦੇ ਵਿੱਚ ਵੀ ਬੈਠੇ ਆ। ਉਹ ਸੋਚਦੇ ਹੋਣਗੇ ਵੀ ਜਾਗਦੀ ਜ਼ਮੀਰ ਵਾਲੇ ਪਿੰਡਾਂ 'ਚ ਕਿਵੇਂ ਬੈਠੇ ਆ, ਜਿਹੜੇ ਵੱਡੇ ਵੱਡੇ ਤਖਤਪੋਸ਼ ਬਣਾ ਕੇ ਪਿੰਡਾਂ ਦੇ ਵਿੱਚ ਤਾਸ਼ ਹੀ ਕੁੱਟੀ ਜਾਂਦੇ ਆ ਤੇ ਸਾਰੀ ਦਿਹਾੜੀ ਜਥੇਬੰਦੀ ਦਾ ਵਿਰੋਧ ਹੀ ਕਰੀ ਜਾਂਦੇ ਆ, ਉਹ ਵੀ ਵੀ ਜਾਗਦੀ ਜ਼ਮੀਰ ਵਾਲੇ ਆ, ਕਿਉਂਕਿ ਉਹਨਾਂ ਦੀ ਡਿਊਟੀ ਲੱਗੀ ਆ ਕਿਸੇ ਐਮਐਲਏ ਨੇ ਜਾਂ ਮੰਤਰੀ ਨੇ ਵੀ ਤੂੰ ਇਹ ਜਿਹੜਾ ਪ੍ਰਚਾਰ ਆ ਤੇ ਕਿਸਾਨਾਂ ਦੇ ਉਲਟ ਹੀ ਕਰੀ ਜਾਣਾ। ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਤੁਸੀਂ ਵੀ ਸਾਡੇ ਵਿੱਚ ਆ ਕੇ ਜਿਹੜਾ ਵੱਡਾ ਇਕੱਠ ਕਰੋ। ਤੇ ਇੱਕ ਮੈਂ ਨਿੱਕੀ ਜਿਹੀ ਹੋਰ ਗੱਲ ਕਰਕੇ ਬਸ ਬਹਿ ਜਾਣਾ। ਜਿਹੜੇ ਆਪਾਂ ਡੇਰਿਆਂ ਵਾਲਿਆਂ ਨੂੰ, ਸਾਧਾਂ ਨੂੰ ਦੁੱਧ ਦੇਈ ਜਾਂਦੇ ਆ, ਘਿਓ ਦੇਈ ਜਾਂਦੇ ਆ, ਰਾਸ਼ਨ ਦੇਈ ਜਾਂਦੇ ਆ, ਪੈਸਾ ਦੇਈ ਜਾਂਦੇ ਆ, ਜਿਹੜੇ ਲੰਗਰ ਸਾਧਾਂ ਨੇ ਸਾਡਾ ਬੇੜਾ ਗਰਕ ਕੀਤਾ, ਉਹ ਸਾਧ ਅੱਜ ਕੋਈ ਤੁਹਾਡੇ ਨਾਲ ਆ ਕੇ ਖੜਾ? ਕਿਸੇ ਸਾਧ ਨੇ ਲੰਗਰ ਲਾਇਆ ਜਾਂ ਸ਼ੰਭੂ ਤੇ ਜਾਂ ਖਨੌਰੀ ਤੇ? ਤੁਸੀਂ ਲਟਾਈ ਜਾਂਦੇ ਘਰ ਯਾਰ। ਜੇ ਤੁਸੀਂ ਲੰਗਰ ਲਾਉਣਾ, ਜੇ ਤੁਸੀਂ ਸੱਚਮੁੱਚ ਸੇਵਾ ਕਰਨੀ ਆ, ਜੇ ਤੁਸੀਂ ਸੱਚਮੁੱਚ ਗੁਰੂ ਗ੍ਰੰਥ ਸਾਹਿਬ ਦੇ ਮਗਰ ਲੱਗ ਕੇ ਚੱਲਦੇ ਆ, ਇਹਨਾਂ ਧਰਨੇ ਦੇ ਸਾਥ ਦਿਓ, ਇੱਥੇ ਲੰਗਰ ਲਾਓ, ਆਪਦੇ ਪਿੰਡਾਂ 'ਚ ਇਕੱਠ ਕਰੋ। ਇਹਨਾਂ ਸਾਧਾਂ ਦੇ ਢਿੱਡ ਭਰ ਭਰ ਕੇ ਰੋਜ਼ ਅਖਬਾਰਾਂ 'ਚ ਵਿਅਕਤੀ ਕਿਉਂ ਹੋਈ ਜਾਂਦਾ। ਇਹਦੋਂ ਖਹਿੜਾ ਛਡਾਓ ਤੇ ਜਥੇਬੰਦੀ ਨਾਲ ਸਾਥ ਦਿਓ, ਜਥੇਬੰਦੀ ਦੇ ਨਾਲ ਚੱਲੋ। ਮੈਂ ਨਾਅਰੇ ਲਾਉਣੇ ਦੋ ਚਾਰ ਨਾਅਰਾ, ਜਵਾਬ ਇਹਦਾ ਜ਼ੋਰ ਨਾ ਦੇਣਾ। ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਦਾ ਕਰੋ ਸਿਆਪਾ, ਮੋਦੀ ਸਰਕਾਰ ਦਾ ਕਰੋ ਸਿਆਪਾ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਦਾ ਕਰੋ ਸਿਆਪਾ। ਭਗਵੰਤ ਮਾਨ ਦੀ ਸਰਕਾਰ ਦਾ ਬੇੜਾ ਹੀ ਗਰਕ। ਭਗਵੰਤ ਮਾਨ ਸਰਕਾਰ ਦਾ ਰਹੇ ਕੱਖ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸੇ ਤਰ੍ਹਾਂ ਹੀ ਮੇਰੇ ਵੀਰੋ ਕਿਸਾਨ ਇਸੇ ਤਰ੍ਹਾਂ ਹੀ ਸਜੇ ਰਹੋ। ਹੁਣ ਆਪਣੇ ਕੋਲ ਚਾਲੀ ਕੁ ਮਿੰਟ ਦਾ ਸਮਾਂ ਰਹਿ ਗਿਆ ਵਾ ਤੇ ਦੋ ਬੁਲਾਰੇ ਆ। ਉਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ, ਸਾਰੇ ਵਿਚਾਰ ਸੁਣ ਕੇ ਫੇਰ ਆਪਾਂ ਘਰਾਂ ਨੂੰ ਜਾਣ ਦੀ ਖੇਚਲ ਕਰਨੀ ਆ। ਆਪਣੇ ਕੋਲ ਹੁਣ ਭਾਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਬਲਵੰਤ ਸਿੰਘ ਜੀ ਬ੍ਰਹਮਕੇ, ਉਹ ਪੰਦਰਾਂ ਮਿੰਟ ਦਾ ਸਮਾਂ ਔਰ ਉਸ ਤੋਂ ਬਾਅਦ ਜਿਹੜੇ ਪੰਦਰਾਂ ਮਿੰਟ ਰਹਿ ਗਏ, ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਜਨਰਲ ਸਕੱਤਰ ਰਾਣਾ ਰਣਵੀਰ ਸਿੰਘ ਜੀ, ਉਹ ਤਿਆਰ ਰਹਿਣਾ।
ਉਹ ਆਂਦੇ ਬਸ ਉਹਨਾਂ ਨੂੰ ਮਿਲਣਾ। ਮੈਂ ਕਿਹਾ ਚੱਲ ਕੋਈ ਨੀ।
ਇਹਨਾਂ ਦੋਵਾਂ ਆਗੂਆਂ ਦੇ ਵਿਚਾਰ ਚੰਗੀ ਤਰ੍ਹਾਂ ਜਿਹੜਾ ਰੂਪਰੇਖਾ ਵਾ ਆਪਣੇ ਅੰਦੋਲਨ ਦੀ, ਉਹ ਤੁਹਾਨੂੰ ਸਾਰੀ ਦੱਸੀ ਜਾਊਗੀ। ਜੋ ਆਪਾਂ ਅਗਾਂਹ ਕਰਨਾ ਵਾ ਉਹ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਰਹੋ, ਇਹ ਸਰਕਾਰਾਂ ਕਰਦੀਆਂ ਕੀ, ਹੇਰਾ ਫੇਰੀ ਚੱਕ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਜੀ ਬਾਰਾਂ ਵਜੇ ਤੋਂ ਲੈ ਕਰਕੇ ਇਸ ਰੇਲਵੇ ਸਟੇਸ਼ਨ ਮੋਗਾ ਤੇ ਬਿਰਾਜਮਾਨ ਹੋ। ਆਓ ਸਭ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਦਿੱਤਾ ਹੋਇਆ ਨਾਅਰਾ ਬੁਲੰਦ ਕਰੀਏ। ਉੱਚੀ ਆਵਾਜ਼ ਦੇ ਵਿੱਚ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਪਿਛਲੇ ਸਿੰਘ ਨੇ ਨਾ, ਉਹ ਲੱਗਦਾ ਵੀ ਚਾਹ ਨੂੰ ਉਡੀਕਦੇ ਪਏ ਆ। ਚਾਹ ਨੂੰ ਨਾ ਉਡੀਕੋ, ਉੱਚੀ ਆਵਾਜ਼ ਦੇ ਵਿੱਚ ਦੁਬਾਰਾ ਫੇਰ ਨਾਅਰਾ ਬੁਲੰਦ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਸਾਰੇ ਹੀ ਬੁਲਾਰਿਆਂ ਨੇ ਆਪ ਜੀ ਦੇ ਕੋਲ ਵਿਸਥਾਰ ਪੂਰਵਕ ਗੱਲ ਰੱਖੀ ਹੈ। ਸਾਡੇ ਕਿਸਾਨ ਆਗੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜਿਨ੍ਹਾਂ ਦੀ ਹੁਣੇ-ਹੁਣੇ ਖਬਰ ਸਾਡੇ ਕੋਲ ਪਹੁੰਚੀ ਦੋ ਵੱਜ ਕੇ ਇੱਕੀ ਮਿੰਟ ਤੇ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਨਾਜ਼ੁਕ ਹੋ ਚੁੱਕੀ ਹੈ। ਉਹ ਮੈਂ ਸਾਰੇ ਭਰਾਵਾਂ ਨੂੰ, ਮਾਤਾਵਾਂ ਭੈਣਾਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਾਂਗਾ, ਜਿੱਥੇ ਵੀ ਹੈ ਉੱਥੇ ਬੈਠ ਜਾਓ। ਆਪਾਂ ਦੋ ਮਿੰਟ ਵਾਸਤੇ ਸਤਿਨਾਮ ਵਾਹਿਗੁਰੂ ਦਾ ਜਾਪ ਉਹਨਾਂ ਦੀ ਸਿਹਤਯਾਬੀ ਵਾਸਤੇ, ਚੜ੍ਹਦੀ ਕਲਾ ਵਾਸਤੇ ਕਰਨਾ ਹੈ। ਜਿੱਥੇ ਵੀ ਖੜੇ ਹੋ ਉੱਥੇ ਬੈਠਣ ਦੀ ਜਿਹੜੀ ਕਿਰਪਾਲਤਾ ਕੀਤੀ ਜਾਵੇ। ਸਤਿਨਾਮ ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਸਾਹਿਬ, ਆਪ ਜੀਆਂ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ ਕਿ ਡੱਲੇਵਾਲ ਸਾਹਿਬ ਜੀ ਹੋਰਾਂ ਨੂੰ ਸਿਹਤਯਾਬੀ ਤੇ ਤੰਦਰੁਸਤੀ ਬਖਸ਼ਣੀ। ਉੱਥੇ ਹੀ ਛੇ ਦਸੰਬਰ ਤੋਂ ਲੈ ਕੇ ਚੌਦਾਂ ਦਸੰਬਰ ਤੱਕ ਤਿੰਨੋਂ ਜਥਿਆਂ ਦੇ ਵਿੱਚ ਤਿੰਨ ਦਰਜਨ ਦੇ ਕਰੀਬ ਜ਼ਖਮੀ ਹੋਏ ਕਿਸਾਨਾਂ ਨੂੰ ਵੀ ਸਿਹਤਯਾਬੀ ਬਖਸ਼ਿਸ਼ ਕਰਨੀ। ਸੋ ਆਓ, ਪੰਦਰਾਂ ਮਿੰਟ ਦਸ ਨੂੰ ਮਿਲੇ ਸੀ, ਚਾਰ ਮਿੰਟ ਜਿਹੜੇ ਨੂੰ ਆਪਾਂ ਸਿਹਤਯਾਬੀ ਵਾਸਤੇ ਸਿਮਰਨ ਕੀਤਾ। ਸੋ ਅੱਜ ਸਾਨੂੰ ਸ਼ੰਭੂ, ਖਨੌਰੀ ਤੇ ਰਤਨਪੁਰ ਬਾਰਡਰਾਂ ਤੇ ਬੈਠੇ ਹੋਇਆਂ ਨੂੰ ਤਿੰਨ ਸੌ ਬਾਰਾਂ ਦਿਨ ਬੀਤ ਚੁੱਕੇ ਨੇ। ਦੋਨਾਂ ਫੋਰਮਾਂ ਦੇ ਆਗੂ ਸਾਹਿਬਾਨ, ਇੱਕ ਮੈਂ ਗੱਲ ਸਾਫ਼ ਕਰ ਦੇਵਾਂ ਕਿ ਜਿਹੜੇ ਲੋਕ ਔਰ ਜਿਹੜੇ ਸਾਡੇ ਕਿਸਾਨ ਲੀਡਰ ਸਾਹਿਬਾਨ ਆਪਣੀ ਜ਼ਬਾਨ ਤੋਂ ਇਹ ਗੱਲ ਕਹਿੰਦੇ ਨੇ ਕਿ ਇਹ ਮੋਰਚਾ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਚਲਾ ਰਹੇ ਨੇ, ਉਹਨਾਂ ਦੇ ਮਨ ਦੀ ਗਲਤਫਹਿਮੀ ਹੈ। ਦੋ ਦਰਜਨ ਪੰਜਾਬ ਦੀਆਂ ਜਥੇਬੰਦੀਆਂ ਦੋਨਾਂ ਮੋਰਚਿਆਂ ਦੇ ਉੱਪਰ, ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਇਹਨਾਂ ਦੋਨਾਂ ਫੋਰਮਾਂ ਦੀਆਂ ਲਗਾਤਾਰ ਮੀਟਿੰਗਾਂ ਕਰਨ ਤੋਂ ਦੌਰਾਨ ਹਰੇਕ ਫੈਸਲਾ ਜਿਹੜਾ ਵੀ ਹੁੰਦਾ, ਉਹ ਪਹਿਲਾਂ ਦੋਨਾਂ ਫੋਰਮਾਂ ਦੀਆਂ ਅਲੱਗ-ਅਲੱਗ ਮੀਟਿੰਗਾਂ ਹੁੰਦੀਆਂ ਨੇ। ਉਸ ਤੋਂ ਬਾਅਦ ਦੋਨਾਂ ਫੋਰਮਾਂ ਦੀ ਸਾਂਝੀ ਮੀਟਿੰਗ ਹੁੰਦੀ ਹੈ, ਉੱਥੇ ਫੈਸਲਾ ਲਿਆ ਜਾਂਦਾ। ਉਹ ਜਿਹੜੇ ਵੀਰ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, YouTube ਤੇ, WhatsApp ਤੇ ਬੋਲਦੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ ਕਿ ਭਰਾਵੋ, ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰ ਤੇ ਛੋਟੇ ਵਪਾਰੀਆਂ ਵਿੱਚ ਆਪਸ ਵਿੱਚ ਦੁਬਿਧਾ ਪੈਦਾ ਨਾ ਕਰੋ। ਇਹ ਮੋਰਚਾ ਦੋਨਾਂ ਫੋਰਮਾਂ ਵੱਲੋਂ ਇੱਕ ਫੈਵੀਕੋਲ ਦੇ ਜੋੜ ਦੇ ਤਰ੍ਹਾਂ ਤਿੰਨ ਸੌ ਬਾਰਾਂ ਦਿਨ ਤੋਂ ਲਗਾਤਾਰ ਚੱਲ ਰਿਹਾ ਹੈ ਔਰ ਇਹ ਮੋਰਚਾ ਇਕੱਠੇ ਰਹਿਣ ਵਾਸਤੇ ਸ਼ੰਭੂ, ਖਨੌਰੀ, ਰਤਨਪੁਰ ਬਾਰਡਰਾਂ ਦੇ ਉੱਪਰ ਵੀ ਅਰਦਾਸਾਂ, ਬੇਨਤੀਆਂ ਔਰ ਜਿੰਨੇ ਵੀ ਧਾਰਮਿਕ ਪ੍ਰੋਗਰਾਮ ਉਸ ਮੋਰਚੇ ਦੇ ਦੌਰਾਨ ਆਏ ਨੇ, ਉਹ ਇਕੱਠੇ ਹੋ ਕੇ ਕੀਤੇ ਨੇ। ਚਾਹੇ ਹੁਣ ਬਾਈ ਤਰੀਕ ਤੋਂ ਲੈ ਕੇ ਸਤਾਈ ਦਸੰਬਰ ਤੱਕ ਵੱਡੇ ਤੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੋਵੇ, ਇਹ ਵੀ ਤਿੰਨਾਂ ਸਟੇਜਾਂ, ਤਿੰਨਾਂ ਮੋਰਚਿਆਂ ਦੇ ਉੱਪਰ ਵੱਡੀ ਗਿਣਤੀ ਦੇ ਇਕੱਠ ਕਰਕੇ ਉਸ ਅਕਾਲ ਪੁਰਖ ਦੇ ਅੱਗੇ ਅਰਦਾਸ ਬੇਨਤੀ ਕਰਕੇ ਮਨਾਏ ਜਾਣਗੇ। ਔਰ ਦੂਜੀ ਬੇਨਤੀ, ਸਾਡੀਆਂ ਬਾਰਾਂ ਹੱਕੀ ਮੰਗਾਂ ਜਿਨ੍ਹਾਂ ਦੀ ਬਦੌਲਤ ਇਹ ਮੋਰਚਾ ਚੱਲ ਰਿਹਾ ਹੈ। ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਤਿੰਨ ਸੌ ਅਠੱਤਰ ਤੇ ਲਗਾਤਾਰ ਮੋਰਚਾ ਦਿੱਲੀ ਦੇ ਸਿੰਘੂ ਬਾਰਡਰ, ਟੀਕਰੀ, ਗਾਜ਼ੀਪੁਰ ਬਾਰਡਰ ਤੇ ਚੱਲਦਾ ਰਿਹਾ। ਪਰ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਮੁੱਚੇ ਦੇਸ਼ ਦੇ ਕਿਸਾਨਾਂ ਤੋਂ ਮਾਫੀ ਮੰਗਦੇ ਹੋਇਆ ਤਿੰਨੇ ਕਾਲੇ ਖੇਤੀ ਕਾਨੂੰਨ ਵਾਪਸ ਲੈ। ਉਸ ਦਿਨ ਵੀ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਦਾ ਦਿਹਾੜਾ ਸੀਗਾ, ਅਠਾਰਾਂ ਨਵੰਬਰ ਦੋ ਹਜ਼ਾਰ ਇੱਕੀ ਨੂੰ ਉਹ ਤਿੰਨੇ ਕਾਨੂੰਨ ਵਾਪਸ ਹੋਏ। ਤੇ ਉਸ ਤੋਂ ਉਪਰੰਤ ਜਿਹੜੇ ਬਾਕੀ ਦੀਆਂ ਮੰਗਾਂ ਸੀ, ਭਾਵੇਂ ਐਮਐਸਪੀ ਦਾ ਗਰੰਟੀ ਕਾਨੂੰਨ, ਲਖੀਮਪੁਰ ਖੀਰੀ ਦੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਨੂੰ ਰਾਜ ਗ੍ਰਹਿ ਮੰਤਰੀ ਦੇ ਬੇਟੇ ਵੱਲੋਂ ਦੜ ਕੇ ਸ਼ਹੀਦ ਕੀਤਾ ਗਿਆ, ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਵਾਸਤੇ ਉਹ ਇੱਥੇ ਹੀ ਬਸ ਨਹੀਂ, ਪੋਲਿਊਸ਼ਨ ਐਕਟ ਦੇ ਵਿੱਚੋਂ ਖੇਤੀ ਕਿੱਤੇ ਨੂੰ ਬਾਹਰ ਕਰਨ ਵਾਸਤੇ ਔਰ ਡਬਲਯੂ ਟੀ ਏ ਦੇ ਵਿੱਚੋਂ ਖੇਤੀ ਕਿੱਤੇ ਨੂੰ ਬਾਹਰ ਕਰਨ ਵਾਸਤੇ ਸਾਰਾ ਕੁਝ ਇਹ ਬਾਰਾਂ ਮੰਗਾਂ ਸਾਡੇ ਉਸ ਜਿਹੜਾ ਸੰਵਿਧਾਨ ਲਿਖਿਆ ਗਿਆ ਉਹਦੇ ਵਿੱਚ ਮੌਜੂਦ ਨੇ। ਕਿਉਂਕਿ ਬਹੁਤ ਸਾਰੇ ਵੀਰ ਕਹਿੰਦੇ ਨੇ ਕਿ ਮੋਰਚਾ ਲਾ ਕੇ ਬੈਠੇ ਹੋਏ ਨੇ, ਇਹ ਪੈਸੇ ਇਕੱਠੇ ਕਰਨ ਵਾਸਤੇ ਬੈਠੇ ਹੋਏ ਨੇ। ਮੈਂ ਗੱਲ ਦੱਸ ਦੇਣੀ ਚਾਹਣਾ, ਆਓ ਤਾਂ ਸਹੀ, ਮੋਰਚੇ ਵਿੱਚ ਬੈਠ ਕੇ ਦੇਖੋ, ਉਹ ਜਿੰਨੇ ਪੈਸੇ ਆਉਣਗੇ ਉਹ ਆਪਣੇ ਘਰਾਂ ਨੂੰ ਉੱਥੋਂ ਲੈ ਆਇਓ, ਕੋਈ ਇੱਕ ਨਾ ਰੱਖ ਸਕੇ। ਇਹ ਵੀ ਬਿਲਕੁਲ ਮੋਰਚਿਆਂ ਦੇ ਵਿੱਚ ਪਾੜ ਪਾਉਣ ਵਾਸਤੇ ਗੱਲ ਕੀਤੀ ਜਾ ਰਹੀ ਹੈ। ਤਿੰਨ ਸੌ ਬਾਰਾਂ ਦਿਨ ਤੋਂ ਹੁਣ ਤੱਕ ਮੋ ਕਿਸਾਨ ਮਜ਼ਦੂਰ ਮੋਰਚੇ ਦੀ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀਆਂ ਅਨੇਕਾਂ ਮੀਟਿੰਗਾਂ ਹੋ ਚੁੱਕੀਆਂ ਨੇ ਔਰ ਜਿਹੜੇ ਦੁਬਿਧਾ ਪਾਉਣ ਵਾਲੇ ਲੋਕ ਨੇ ਉਹ ਦੁਬਿਧਾ ਪਾਉਣ ਦੇ ਵਿੱਚ ਨੇ। ਸਾਡੇ ਜਗਜੀਤ ਸਿੰਘ ਬਾਪੂ ਡੱਲੇਵਾਲ ਸਾਹਿਬ ਤੇਈ ਦਿਨ ਤੋਂ ਅੰਨ ਨਹੀਂ ਖਾ ਕੇ ਦੇਖਿਆ ਤੇ ਫੇਸਬੁੱਕ ਤੇ ਕੁਝ ਲੋਕ ਇਹ ਕਹਿੰਦੇ ਨੇ ਇਹ ਡਰਾਮੇ ਕਰਦਾ। ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹਾਂਗਾ ਕਿ ਕਿਤੇ ਇੱਕ ਦਿਨ ਭੁੱਖੇ ਰਹਿ ਕੇ ਦੇਖੋ, ਇੱਕ ਦਿਨ ਭੁੱਖ ਨਹੀਂ ਜਰੀ ਜਾਂਦੀ। ਆਪਣੀ ਘਰਵਾਲੀ ਨੂੰ, ਆਪਣੀ ਮਾਂ ਨੂੰ, ਆਪਣੀ ਭੈਣ ਨੂੰ ਉਸੇ ਵੇਲੇ ਕਹਿੰਦੇ ਆ ਕਿ ਸਾਨੂੰ ਰੋਟੀ ਤਵੇ ਚੁੱਲ੍ਹੇ ਤੇ ਪਹੁੰਚਾ ਕੇ ਦਿਓ, ਅਸੀਂ ਖਾਣੀ, ਸਾਨੂੰ ਭੁੱਖ ਬਹੁਤ ਲੱਗੀ ਹੈ। ਤੇ ਇੱਕ ਪਝੱਤਰ ਸਾਲ ਦਾ ਬਜ਼ੁਰਗ ਜਿਹੜਾ ਕੈਂਸਰ ਦਾ ਮਰੀਜ਼ ਹੋਵੇ ਤੇ ਉਹ ਤੇਈ ਦਿਨ ਤੋਂ ਲਗਾਤਾਰ ਭੁੱਖਾ ਬੈਠਾ ਹੋਵੇ, ਤੇ ਸ਼ਰਮ ਆਉਣੀ ਚਾਹੀਦੀ ਜਿਹੜੇ ਫੇਸਬੁੱਕ ਤੇ ਇਹ ਗੱਲ ਕਹਿੰਦੇ ਨੇ ਕਿ ਕੋਈ ਡਰਾਮੇ ਕਰਦਾ। ਮੈਂ ਚਾਹਾਂਗਾ ਉਹਦਾ ਅੱਜ ਪੋਤਾ ਉੱਥੇ ਬੈਠਾ, ਉਹਦਾ ਇੱਕ ਪੁੱਤਰ ਉੱਥੇ ਬੈਠਾ, ਉਹਦੀ ਨੂੰਹ ਉੱਥੇ ਬੈਠੀ ਹੋਈ ਹੈ, ਸਾਰਾ ਪਰਿਵਾਰ ਘਰ ਬਾਰ ਛੱਡ ਕੇ ਖਨੌਰੀ ਬਾਰਡਰ ਤੇ ਤੇਈ ਦਿਨ ਤੋਂ ਭੁੱਖਾ ਬਾਪੂ ਬੈਠਾ। ਤੇ ਅੱਜ ਵੀ ਸਾਡੇ ਲੋਕ ਕਹਿੰਦੇ ਬਾਪੂ ਡਰਾਮੇ ਕਰਦਾ। ਸ਼ਰਮ ਆਉਣੀ ਚਾਹੀਦੀ ਸਾਡੇ ਲੋਕਾਂ ਨੂੰ। ਉਹ ਡਰਾਮੇ ਕਰਨ ਵਾਲੇ ਲੋਕੋ, ਆਪਣੇ ਕੰਮਾਂ ਕਾਰਾਂ ਨੂੰ ਛੱਡ ਦਿਓ, ਵਿਆਹ ਸ਼ਾਦੀਆਂ ਛੱਡ ਦਿਓ, ਭੋਗ ਛੱਡ ਦਿਓ, ਔਰ ਐਮਰਜੈਂਸੀ ਤੋਂ ਬਿਨਾਂ ਸਾਰੇ ਕੰਮ ਛੱਡ ਕੇ ਤੇ ਸ਼ੰਭੂ, ਖਨੌਰੀ, ਰਤਨਪੁਰ ਬਾਰਡਰਾਂ ਤੇ ਪਹੁੰਚੋ ਜੇ ਆਪਣੇ ਹੱਕ ਲੈਣੇ ਨੇ। ਕਈ ਵਾਰ ਸੱਥਾਂ ਦੇ ਵਿੱਚ ਬੈਠਿਆਂ ਗੱਲਾਂ ਹੁੰਦੀਆਂ ਨੇ, ਉਹ ਕਿਸਾਨ ਉੱਥੇ ਬੈਠੇ ਨੇ, ਕੀ ਪਤਾ ਮੰਗਾਂ ਪੂਰੀਆਂ ਹੋਣ ਕਿ ਨਾ ਹੋਣ। ਇਹਨਾਂ ਸੱਥਾਂ ਨੂੰ ਛੱਡ ਕੇ ਸਾਨੂੰ ਉਹਨਾਂ ਬਾਰਡਰਾਂ ਤੇ ਜਾਣਾ ਪਏਗਾ ਜੇ ਆਪਣੀਆਂ ਹੱਕੀ ਮੰਗਾਂ ਪੂਰੀਆਂ ਕਰਵਾਉਣੀਆਂ ਨੇ। ਤਾਂ ਮੈਂ ਇੱਕ ਵੇਲੇ ਦੀ ਗੱਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਚਾਲੀ ਸਾਲ ਰਾਜ ਕੀਤਾ, ਉਹਦੇ ਰਾਜ ਦੇ ਵਿੱਚ ਆਪਣਾ ਰਾਜ ਨੂੰ ਦੇਖਣ ਵਾਸਤੇ, ਚੈੱਕ ਕਰਨ ਵਾਸਤੇ ਇੱਕ ਕੁੱਤੇ ਦੇ ਗਲ ਦੇ ਵਿੱਚ ਸੋਨੇ ਦਾ ਕੈਂਠਾ ਪਾ ਦਿੱਤਾ ਜਾਂਦਾ। ਔਰ ਇੱਕ ਹਫ਼ਤੇ ਬਾਅਦ ਉਹ ਕੁੱਤਾ ਵਾਪਸ ਉਸ ਦਰਬਾਰ ਵਿੱਚ ਆਉਂਦਾ ਤੇ ਉਹ ਕੁੱਤਾ ਵੀ ਸਹੀ ਸਲਾਮਤ ਸੀ, ਉਹਦੇ ਗਲ ਵਿੱਚ ਪਾਇਆ ਹੋਇਆ ਸੋਨੇ ਦਾ ਕੈਂਠਾ ਵੀ ਜਿਹੜਾ ਉਸੇ ਤਰ੍ਹਾਂ ਵਾਪਸ ਆਇਆ। ਤੇ ਸ਼ੇਰੇ ਪੰਜਾਬ ਨੂੰ ਪੁੱਛਣਾ ਕੀਤਾ ਗਿਆ ਕਿ ਇਸ ਤਰ੍ਹਾਂ ਕਿਉਂ ਕੀਤਾ? ਤੇ ਕਹਿੰਦਾ, ਮੈਂ ਤਾਂ ਕੀਤਾ ਵੀ ਮੇਰੇ ਰਾਜ ਦੇ ਵਿੱਚ ਕੋਈ ਵਿਅਕਤੀ ਭੁੱਖਾ ਤਾਂ ਨਹੀਂ ਸੌਂਦਾ, ਮੇਰੇ ਰਾਜ ਦੇ ਵਿੱਚ ਕੋਈ ਚੋਰ ਤਾਂ ਨਹੀਂ ਜਿਹੜਾ ਕੁੱਤੇ ਦੇ ਗਲ ਦੇ ਵਿੱਚੋਂ ਕੈਂਠਾ ਲਾਹੁਣ ਦੀ ਜੁਰਤ ਕਰੇ। ਉਹ ਰਾਜ ਸੀਗਾ, ਉਹਦੇ ਰਾਜ ਦੇ ਵਿੱਚ ਇੱਕ ਵਾਰ ਅਨਾਜ ਦਾ ਕਾਲ ਪੈ ਗਿਆ ਤੇ ਬਹੁਤ ਸਾਰੇ ਲੋਕਾਂ ਕੋਲ ਅਨਾਜ ਨਹੀਂ ਸੀ ਹੈਗਾ। ਤੇ ਜਦੋਂ ਢੰਡੋਰਾ ਪਿਟਵਾਇਆ ਜਾ ਰਿਹਾ ਸੀਗਾ ਤੇ ਉੱਥੇ ਦਾਦਾ ਤੇ ਪੋਤਾ, ਦਾਦਾ ਮੰਜੀ ਤੇ ਸੁੱਤਾ ਹੋਇਆ ਤੇ ਪੋਤਾ ਕੋਲ ਖੜਾ ਉਸ ਆਵਾਜ਼ ਨੂੰ ਸੁਣਦਾ ਪਿਆ ਸੀ। ਤੇ ਪੋਤਾ ਆਪਣੇ ਦਾਦੇ ਨੂੰ ਕਹਿੰਦਾ ਕਿ ਲੱਗਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਤੋਂ ਆਵਾਜ਼ ਆਈ ਹੈ ਵੀ ਜਿਹਦੇ ਕੋਲ ਅਨਾਜ ਨਹੀਂ ਹੈਗਾ, ਉਹ ਮੇਰੇ ਭੰਡਾਰੇ ਖੁੱਲ੍ਹੇ ਹੋਏ ਨੇ, ਅਨਾਜ ਲਿਜਾ ਕੇ ਲੈ ਜਾ ਸਕਦਾ। ਤੇ ਉੱਥੇ ਦਾਦਾ ਆਪਣੀ ਮੰਜੀ ਤੋਂ ਉੱਠਣਾ ਕੀਤਾ ਤੇ ਪੋਤੇ ਨੂੰ ਨਾਲ ਲੈ ਕੇ ਉਹ ਜਾ ਕੇ ਦਰਬਾਰ ਵਿੱਚ ਹਾਜ਼ਰ ਹੋਇਆ। ਤੇ ਉੱਥੇ ਕੋਈ ਹੋਰ ਭਾਂਡਾ ਨਹੀਂ ਸੀ, ਵਸਤਰ ਨਹੀਂ ਸੀ, ਕੋਈ ਗੱਟੂ ਨਹੀਂ ਸੀ, ਤੋੜਾ ਨਹੀਂ ਸੀ ਹੈਗਾ, ਤੇ ਆਪਣੀ ਚਾਦਰ ਖੋਲ੍ਹ ਕੇ ਵਿਛਾ ਦਿੱਤੀ। ਤੇ ਉੱਥੋਂ ਦੇ ਅਹਿਲਕਾਰ ਜਿਹੜੇ ਸੇਵਾਦਾਰ ਸੀ, ਉਹਨਾਂ ਨੇ ਅਨਾਜ ਪਾਉਣਾ ਸ਼ੁਰੂ ਕੀਤਾ ਤੇ ਬਜ਼ੁਰਗ ਤੋਂ ਚੱਕਿਆ ਨਾ ਗਿਆ। ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਸ ਸਮੇਂ ਦੇ ਜਿਹੜੇ ਰਾਜਾ ਸੀਗੇ, ਆਪਣੇ ਸਿੰਘਾਸਣ ਤੋਂ ਉੱਠ ਕੇ ਤੇ ਉਹਦਾ ਬਜ਼ੁਰਗ ਦਾ ਜਿਹੜਾ ਪਾਇਆ ਹੋਇਆ ਚਾਦਰ ਦੇ ਵਿੱਚ ਅਨਾਜ ਸੀਗਾ, ਆਪਣੇ ਸਿਰ ਤੇ ਰੱਖ ਕੇ ਤੇ ਬਾਪੂ ਦੇ ਘਰ ਵਿੱਚ ਛੱਡਣਾ ਕੀਤਾ। ਤੇ ਬਾਪੂ ਪੁੱਛਦਾ ਅਹਿਲਕਾਰ ਨੂੰ ਕਿ ਕੌਣ ਸੀਗਾ, ਮੈਂ ਰਾਜੇ ਨੂੰ ਮਿਲਣਾ ਚਾਹੁੰਦਾ। ਤੇ ਕਹਿੰਦਾ, ਇਹੋ ਹੀ ਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੈ, ਜਿਹਨੇ ਆਪਣੇ ਸਿਰ ਤੇ ਅਨਾਜ ਚੁੱਕ ਕੇ ਤੇਰੇ ਘਰ ਛੱਡਣਾ ਕੀਤਾ। ਤੇ ਬਾਪੂ ਨੇ ਉਸ ਸਮੇਂ ਪੈਰ ਪਾਲੇ। ਅੱਜ ਦੇਸ਼ ਦਾ ਰਾਜਾ ਆਪਣੇ ਆਪ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਾਉਂਦਾ, ਔਰ ਉਹਦੇ ਰਾਜ ਦੇ ਵਿੱਚ ਅੱਜ ਕਿਸਾਨ, ਮਜ਼ਦੂਰ, ਛੋਟਾ ਦੁਕਾਨਦਾਰ ਤੇ ਛੋਟਾ ਵਪਾਰੀ ਅੱਜ ਸੜਕਾਂ ਤੇ ਰੁਲਦਾ ਪਿਆ।